ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਇੱਕ ਹੋਰ ਲੈ ਕੇ ਆਏ ਜੀ ਛੋਟੀ ਜੀ ਰੈਸਪੀ, ਲੱਗੀ ਆਂ ਤੁਹਾਡੇ ਨਾਲ ਸ਼ੇਅਰ ਕਰਨ। ਅੱਜ ਲਿਆਂਦੇ ਆ ਜੀ ਬੈਂਗਣ ਤੇ ਬਣਾਵਾਂਗੇ ਆਪਾਂ ਬੈਂਗਣ ਦਾ ਭੜਥਾ। ਤੇ ਬੈਂਗਣ ਹੈਗੇ ਆ ਜੀ ਫਰੈਸ਼। ਤਾਂ ਇਸ ਤਰ੍ਹਾਂ ਆਪਾਂ ਬੈਂਗਣ ਨੂੰ ਕੱਟ ਮਾਰ ਕੇ ਤੇ ਇਹਦੇ ਵਿੱਚ ਆਪਾਂ ਪਾਉਣਾ ਹੈ ਜੀ ਲਸਣ ਤੇ ਮਿਰਚਾਂ ਥੋੜ੍ਹੀਆਂ ਥੋੜ੍ਹੀਆਂ, ਤੇ ਫਿਰ ਆਪਾਂ ਇਹਨੂੰ ਗੈਸ ਦੇ ਉੱਤੇ ਚੰਗੀ ਤਰ੍ਹਾਂ ਭੁੰਨ ਕੇ ਤਾਂ ਫਿਰ ਬਣਾਵਾਂਗੇ ਜੀ ਬੈਂਗਣ ਦਾ ਭੜਥਾ।
ਅੱਜ ਮੇਰੀ ਫੇਵਰਟ ਸਬਜ਼ੀ ਬਣਨ ਲੱਗੀ ਹੈ ਜੀ।
ਬੈਂਗਣ ਦਾ ਭੜਥਾ ਬਹੁਤ ਤਰੀਕਿਆਂ ਨਾਲ ਬਣਦਾ ਆ, ਉਬਾਲ ਕੇ ਵੀ ਬਣ ਜਾਂਦਾ, ਕਈ ਕੁੱਕਰ 'ਚ ਵੀ ਬਣਾ ਲੈਂਦੇ ਆ, ਜਲਦੀ ਬਣ ਜਾਂਦਾ ਆ।
ਅੱਜ ਬੈਂਗਣ ਨੂੰ ਸਦਾ ਜਿਹਾ ਕਰ ਦੇਣਾ,
ਤੇ ਆਪਾਂ ਥੋੜ੍ਹਾ ਜਿਹਾ ਇਹਦਾ ਹੈ ਨਾ ਡਾਕਟਰੀ ਹਿਸਾਬ ਨਾਲ
ਆਪਰੇਸ਼ਨ ਕਰਨਾ ਪਹਿਲਾਂ।
ਆਪਾਂ ਅੱਜ ਥੋੜ੍ਹੀ ਵੱਖਰੀ ਜਿਹੀ ਟੈਕਨੀਕ ਨਾਲ ਲੱਗੇ ਹਾਂ ਕਰਨ। ਟੇਸਟ ਇੱਦਾਂ ਵਧੀਆ ਬਣਦਾ ਆ, ਜਿਹੜਾ ਲਸਣ ਦਾ ਫਲੇਵਰ ਆ ਤੇ ਮਿਰਚਾਂ ਦਾ ਆ ਬਹੁਤ ਵਧੀਆ। ਬੈਂਗਣ ਚੈੱਕ ਵੀ ਜ਼ਰੂਰ ਕਰ ਲਓ, ਵੈਸੇ ਤਾਂ ਇਹ ਫਰੈਸ਼ ਹੀ ਆ, ਸਹੀ ਆ ਬਿਲਕੁਲ। ਕਈ ਵਾਰੀ ਬੈਂਗਣ ਖਰਾਬ ਹੁੰਦੇ ਆ ਤੇ ਚੈੱਕ ਜ਼ਰੂਰ ਕਰ ਲਓ। ਤੇ ਰੈਸਪੀ ਦੇਖਿਓ ਜੀ ਪੂਰੀ ਤੇ ਕਮੈਂਟ ਕਰਕੇ ਦੱਸਿਓ ਬੈਂਗਣ ਦਾ ਭੜਥਾ ਕਿਹਨੂੰ ਕਿਹਨੂੰ ਪਸੰਦ ਆ, ਤੇ ਟਰਾਈ ਵੀ ਜ਼ਰੂਰ ਕਰਿਓ ਘਰ ਦੇ ਵਿੱਚ।
ਰੈਸਪੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਤੇ ਸ਼ੇਅਰ ਕਮੈਂਟ।
ਬਹੁਤ ਔਖਾ ਜਿਹਾ ਟਾਈਮ ਕੱਢ ਕੇ ਤੁਹਾਡੇ ਨਾਲ ਵੀਡੀਓ ਅਸੀਂ ਸ਼ੇਅਰ ਕਰਦੇ ਹਾਂ, ਪਰ ਤੁਸੀਂ ਵੀਡੀਓ ਦੇਖ ਵੀ ਲੈਂਦੇ ਆ, ਲਾਈਕ ਵੀ ਨਹੀਂ ਕਰਦੇ ਤੇ ਕਮੈਂਟ ਵੀ ਬਹੁਤ ਘੱਟ ਕਰਦੇ ਆ। ਤੇ ਥੋੜ੍ਹਾ ਜਿਹਾ ਕਸ਼ਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰ ਲਿਆ ਕਰੋ, ਕਮੈਂਟ ਕਰ ਲਿਆ ਕਰੋ ਤੇ ਸ਼ੇਅਰ ਕਰ ਲਿਆ ਕਰੋ ਮੇਰੀਆਂ ਭੈਣਾਂ, ਇਹ ਤਾਂ ਤੁਹਾਡੇ ਫਾਇਦੇ ਦੀ ਚੀਜ਼ ਆ। ਤੇ ਘਰ ਵਿੱਚ ਟਰਾਈ ਵੀ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਸਾਰੇ ਬੈਂਗਣ ਆਪਾਂ ਜਿਹੜੇ ਆ ਕਰਕੇ, ਲਸਣ ਜਿਹੜਾ ਤੁਸੀਂ ਦੇਖ ਸਕਦੇ ਮੈਂ ਕੱਟਿਆ ਨਹੀਂ, ਉਹ ਉਸੇ ਨੂੰ ਸਮੈਸ਼ ਕੀਤਾ ਹੈ। ਤੇ ਮਿਰਚ ਦੀਆਂ ਦੋ ਦੋ ਇਸ ਤਰ੍ਹਾਂ ਮੈਂ ਪੀਸ ਕਰ ਲਏ। ਜੇ ਤੁਸੀਂ ਸਪਾਈਸੀ ਪਸੰਦ ਕਰਦੇ ਆ ਫਿਰ ਤਾਂ ਇੱਦਾਂ ਬਣਾਉਂਗੇ ਨਾ, ਮੈਂ ਕਹਿੰਦੀ ਸਵਾਦ ਇੰਨਾ ਵਧੀਆ ਬਣਨਾ ਹੈ। ਬੱਚੇ ਨਾ ਉੱਦਾਂ ਸਬਜ਼ੀਆਂ ਨਹੀਂ ਖਾਂਦੇ ਹੈਗੇ, ਇਸ ਲਈ ਆਪਾਂ ਥੋੜ੍ਹੀ ਜਿਹੀਆਂ ਵੱਖਰੀ ਵੱਖਰੀ ਟੈਕਨੀਕ ਜਿਹੀ ਕਰੀਦੀ ਆ, ਟੇਸਟ ਵਧੀਆ ਲਿਆਈਦਾ ਤੇ ਬੱਚੇ ਸਬਜ਼ੀਆਂ ਵੀ ਖਾਂਦੇ ਆ। ਲਾਸਟ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ ਵੈਜ ਸੀਸਿਕ ਦੀ। ਜੇ ਤੁਸੀਂ ਉੱਦਾਂ ਕਹੋ ਕਿ ਬੱਚਿਆਂ ਨੂੰ ਉੱਦਾਂ ਸਬਜ਼ੀ ਬਣਾ ਕੇ ਦੇਣੀ ਆ ਤਾਂ ਬੱਚੇ ਬਹੁਤ ਨਖਰੇ ਕਰਦੇ ਆ, ਪਰ ਉਹ ਵੈਜ ਸੀਸਿਕ ਬਹੁਤ ਵਧੀਆ ਟੇਸਟੀ ਬਣਦੀ ਆ ਤੇ ਬੱਚੇ ਸਵਾਦ ਨਾਲ ਖਾ ਲੈਂਦੇ ਆ। ਬੱਚਿਆਂ ਨੂੰ ਸਬਜ਼ੀਆਂ ਖਿਲਾਉਣ ਲਈ ਥੋੜ੍ਹੀ ਜਿਹੀ ਇਸ ਤਰ੍ਹਾਂ ਵੱਖਰੀ ਟੈਕਨੀਕ ਅਪਣਾਓ, ਸਬਜ਼ੀਆਂ ਬਣਾਓ ਤੇ ਹੈਲਥੀ ਖਾਣੇ ਖਾਓ।
ਹਾਂਜੀ,
ਆਹ ਲਓ ਜੀ, ਇੱਦਾਂ ਆਪਾਂ ਸਾਰੇ ਇਹਨੂੰ
ਇੱਦਾਂ ਨਾ ਆਪਰੇਸ਼ਨ ਜਿਹਾ ਕਰਕੇ ਉਹਦਾ ਫਿਰ ਵਿੱਚ ਮਿਰਚਾਂ ਭਰ ਦਿਓ।
ਇੱਦਾਂ ਫਿਲ ਕਰ ਲਿਆ। ਤੇ ਹੁਣ ਆਪਾਂ ਗੈਸ 'ਤੇ ਇੱਕ ਛਾਣਨੀ ਜਿਹੀ ਰੱਖਣੀ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਤੇ ਉਸ ਤੋਂ ਬਾਅਦ ਫਿਰ ਲਗਾਵਾਂਗੇ ਜੀ ਆਪਾਂ ਤੜਕਾ। ਪਹਿਲਾਂ ਇਹਨੂੰ ਭੁੰਨ ਲਈਏ।
ਸਾਡੇ ਕੋਲ ਤਾਂ ਹੈਗੀ ਆ ਜੀ ਇਹ ਵਾਲੀ ਇੱਕ ਜਾਲੀ, ਇਸ ਤਰ੍ਹਾਂ ਰੱਖ ਕੇ ਵੀ ਆਪਾਂ ਭੁੰਨ ਲੈਂਦੇ, ਕਈ ਵਾਰੀ ਡਾਇਰੈਕਟ ਜਿਹੜੇ ਗੈਸ 'ਤੇ ਆ ਉੱਦਾਂ ਵੀ ਭੁੰਨ ਸਕਦੇ ਹਾਂ। ਅਤੇ ਆਪਾਂ ਇੱਦਾਂ ਹੁਣ 2-3 ਜਿੰਨਾ ਵੀ ਸਪੇਸ ਹੈਗੀ ਆ ਉਹਦੇ ਹਿਸਾਬ ਨਾਲ ਆਪਾਂ ਬੈਂਗਣ ਰੱਖ ਕੇ ਅਤੇ ਗੈਸ ਦਾ ਫਲੇਮ ਜਿਹੜਾ ਆ ਉਹ ਆਪਾਂ ਰੱਖਣਾ ਹੈ ਜੀ ਸਲੋ, ਹਾਈ ਨਹੀਂ ਕਰਨਾ, ਸਲੋ। 'ਤੇ ਇਸੇ ਤਰ੍ਹਾਂ ਹੌਲੀ ਹੌਲੀ ਆਪਾਂ ਸੇਕ ਲਗਾ ਕੇ ਇਹਨੂੰ ਇਸ ਤਰ੍ਹਾਂ ਉਲਟ ਪਲਟ ਕਰਕੇ ਤਾਂ ਬੈਂਗਣ ਜਿਹੜੇ ਆ ਉਹਨਾਂ ਨੂੰ ਆਪਾਂ ਸੇਕ ਲਗਾ ਲੈਣਾ।
ऐसे भोले बनकर है बैठे जैसे कोई बात नहीं, सब कुछ नजर आ रहा है, दिन है ये रात नहीं।
ਉਹਨਾਂ ਨੇ ਵਿਚਾਰਿਆਂ ਨੂੰ ਭੋਲੇ ਬਣ ਕੇ ਕੀ ਬੈਠਣਾ, ਉਹਨਾਂ ਨੂੰ ਗੈਸ 'ਤੇ ਡਾਇਰੈਕਟ ਵਿਚਾਰਿਆਂ ਨੂੰ ਇੰਨੇ ਸੇਕ 'ਚ ਬਿਠਾਇਆ ਆ।
ਕੋਈ ਨਹੀਂ, ਫੇਰ ਕੀ, ਸਬਜ਼ੀ ਤਾਂ ਫੇਰ ਬਣਨੀ।
ਹੈਂ, ਉਹਨਾਂ ਨੂੰ ਪੁੱਛ ਕੇ ਦੇਖੋ, ਤੁਹਾਨੂੰ ਇੱਥੇ ਗਾਣੇ ਸੁੱਝਦੇ ਆ।
ਮੈਂ ਕਿਹਾ ਗਾਣਾ ਸੁਣਾ ਦਈਏ ਮਾੜਾ ਜਿਹਾ।
ਇਹ ਸਵੇਰ ਦਾ ਜਨਾਬ ਨੇ ਅੱਜ ਗਾਣਾ ਮਸ਼ਹੂਰ ਕੀਤਾ ਅੱਜ, ਫਿਰ ਇਸੇ ਕਰਕੇ ਉਹ ਫਿਰ ਗਾਣਾ ਕਹਿੰਦੇ ਮੈਂ ਸੁਣਾ ਦੇਵਾਂ ਸੁਣਨ ਵਾਲਿਆਂ ਨੂੰ ਵੀ, ਜੇ ਕਿਸੇ ਨੂੰ ਪਸੰਦ ਆਊਗਾ ਤਾਂ। ਬਸ ਇਸੇ ਤਰ੍ਹਾਂ ਫਲੇਮ ਘੱਟ 'ਤੇ ਆਪਾਂ ਇਸੇ ਤਰ੍ਹਾਂ ਹੀ ਬਸ ਪਲਟ ਪਲਟ ਕੇ ਅਤੇ ਸੇਕ ਲਗਾ ਲੈਣਾ। ਅਤੇ ਸੇਕ ਇੰਨਾ ਕੁ ਟਾਈਮ ਤੱਕ ਲਗਾਉਣਾ ਹੈ, ਇਹਦੇ ਛਿਲਕੇ ਜਿਹੜੇ ਆਪਾਂ ਬਾਅਦ 'ਚ ਜਿਹੜੇ ਈਜ਼ੀ ਉਤਾਰ ਸਕੀਏ, ਇੰਨਾ ਟਾਈਮ ਤੁਸੀਂ ਬਰਾਊਨ ਕਰਨੇ ਆ। ਅਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਤੜਕਾ ਤਿਆਰ, ਅਤੇ ਨਾਲ ਹੀ ਲਗਾਵਾਂਗੇ ਆਪਾਂ ਤੜਕਾ। ਤੇਲ ਥੋੜ੍ਹਾ ਗਰਮ ਹੋਣ ਤੋਂ ਬਾਅਦ ਪਾ ਲਓ ਜੀ ਜੀਰਾ ਧਨੀਆ। ਥੋੜ੍ਹਾ ਸੇਕ ਲੱਗਣ ਤੋਂ ਬਾਅਦ ਪਾ ਦੇਵਾਂਗੇ ਪਿਆਜ਼। ਇਹ ਤੜਕਾ ਜਿਹੜਾ ਆਪਾਂ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ, ਬਸ ਪਿਆਜ਼ ਥੋੜ੍ਹਾ ਸੇਕ ਲਗਾਉਣ ਤੋਂ ਬਾਅਦ ਨਾਲ ਹੀ ਆਪਾਂ ਅਦਰਕ ਅਤੇ ਟਮਾਟਰ ਇਹਦੇ ਵਿੱਚ ਐਡ ਕਰਾਂਗੇ। ਪਿਆਜ਼ ਲਾਈਟ ਬਰਾਊਨ ਕਰਨ ਤੋਂ ਬਾਅਦ ਆਪਾਂ ਐਡ ਕਰਾਂਗੇ ਜੀ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਪਾ ਦੇਵਾਂਗੇ ਜੀ ਨਾਲ ਥੋੜ੍ਹਾ ਨਮਕ। ਹੁਣ ਜਦ ਤੱਕ ਟਮਾਟਰ ਨੂੰ 1-2 ਮਿੰਟ ਆਪਾਂ ਸੇਕ ਲਗਾਉਂਦੇ ਹਾਂ ਤਾਂ ਆਪਾਂ ਬੈਂਗਣ ਜਿਹੜੇ ਆ ਉਹਨਾਂ ਨੂੰ ਥੋੜ੍ਹਾ ਕੱਟ ਕਰ ਲੈਣਾ ਹੈ। ਵੈਸੇ ਤਾਂ ਹਾਫ ਕੁੱਕ ਹੋ ਚੁੱਕੇ ਆ, ਅਤੇ ਥੋੜ੍ਹਾ ਇਹਨੂੰ ਸੇਕ ਲਗਾਉਣ ਤੋਂ ਬਾਅਦ ਮਸਾਲੇ ਐਡ ਕਰਾਂਗੇ ਅਤੇ ਨਾਲ ਹੀ ਆਪਾਂ ਇਹਨਾਂ ਨੂੰ ਐਡ ਕਰ ਦੇਣਾ। ਇਸ ਤਰ੍ਹਾਂ ਈਜ਼ੀ ਇਹਦੀ ਕਟਿੰਗ ਹੋ ਜਾਂਦੀ ਹੈ, ਕਿਉਂਕਿ ਹਾਫ ਕੁੱਕ ਤੋਂ ਵੀ ਜ਼ਿਆਦਾ ਬੈਂਗਣ ਜਿਹੜੇ ਆ ਉਹ ਬਣੇ ਹੋ। ਬਸ ਇਸ ਤਰ੍ਹਾਂ ਆਪਾਂ ਇਹਨੂੰ ਕਰ ਲੈਣਾ।
ਬਿਲਕੁਲ ਈਜ਼ੀ ਜਿਹੜੇ ਇਹ ਕੱਟ ਹੋ ਜਾਣੇ ਆ। ਤੁਸੀਂ ਚਮਚ ਨਾਲ ਵੀ ਇਹਨੂੰ ਕੜਾਹੀ ਦੇ ਵਿੱਚ ਵੀ ਮੈਸ਼ ਕਰੋਗੇ, ਫਿਰ ਵੀ ਬਹੁਤ ਜਿਹੜੇ ਈਜ਼ੀ ਇਹ ਹੋ ਜਾਣੇ ਆ। ਟਰਾਈ ਜ਼ਰੂਰ ਕਰਿਓ, ਬਹੁਤ ਵਧੀਆ ਟੇਸਟ ਬਣਦਾ ਹੈ। ਤੇ ਇਸ ਤਰ੍ਹਾਂ ਮਿਰਚ ਲਸਣ ਵਿੱਚ ਇਹਦੇ ਫਿਲ ਕਰਕੇ ਚੀਰੇ ਦੇ ਕੇ ਨਾ ਫਿਰ ਸੇਕ ਲਗਾਇਓ, ਫਿਰ ਹੋਰ ਵੀ ਵਧੀਆ ਜਿਹੜਾ ਟੇਸਟ ਆਉਂਦਾ ਹੈ। ਸਾਰੇ ਜਣੇ ਵੀਡੀਓ ਪੂਰੀ ਦੇਖਿਓ, ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਪੀ ਕਿੱਦਾਂ ਦੀ ਲੱਗਦੀ ਆ। ਤੇ ਜਿਹੜੇ ਆਏ ਆ ਜੀ ਚੈਨਲ ਤੇ ਪਹਿਲੀ ਵਾਰੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਨੈਕਸਟ ਵਾਲੀਆਂ ਵੀਡੀਓ ਵੀ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ, ਤੁਸੀਂ ਦੇਖ ਸਕੋ। ਇਹ ਆਪਾਂ ਪਾਈ ਜੀ ਪਹਿਲਾਂ ਦੇਗੀ ਮਿਰਚ, ਹੁਣ ਪਾਵਾਂਗੇ ਜੀ ਹਲਦੀ। ਹਰੀ ਮਿਰਚ ਥੋੜੀ ਆਪਾਂ ਹੋਰ ਐਡ ਕਰਾਂਗੇ ਕਿਉਂਕਿ ਪਹਿਲਾਂ ਆਪਾਂ ਬੈਂਗਣ ਦੇ ਵਿੱਚ ਪਾ ਵੀ ਦਿੱਤੀ ਸੀ। ਬਾਕੀ ਤੁਸੀਂ ਜਿੰਨਾ ਸਪਾਈਸੀ ਖਾਣਾ ਪਸੰਦ ਕਰਦੇ ਆ ਉਨੀ ਤੁਸੀਂ ਐਡ ਕਰ ਲਓ। ਇਹ ਤੜਕਾ ਆਪਣਾ ਹੋ ਗਿਆ ਜੀ ਰੈਡੀ। ਥੋੜਾ ਜਿਹਾ ਨਮਕ ਪਾਇਆ ਸੀ, ਥੋੜਾ ਜਿਹਾ ਹੋਰ ਪਾ ਦਾਂਗੇ। ਤੜਕਾ ਤੁਸੀਂ ਦੇਖ ਸਕਦੇ ਆ ਜੀ ਕਿੰਨਾ ਵਧੀਆ ਕਲਰ ਆਇਆ ਤੜਕੇ ਦੇ ਵਿੱਚ। ਤੇ ਹੁਣ ਆਪਾਂ ਐਡ ਕਰਾਂਗੇ ਜੀ ਬੈਂਗਣ। ਕਰ ਲਓ ਜੀ ਚੰਗੀ ਤਰ੍ਹਾਂ ਮਿਕਸ। 1 ਤੋਂ 2 ਮਿੰਟ ਹੀ ਆਪਾਂ ਕਵਰ ਕਰਕੇ ਇਹਨੂੰ ਮੀਡੀਅਮ ਫਲੇਮ ਤੇ ਸੇਕ ਲਗਾਉਣਾ ਆ। ਤੇ ਬੈਂਗਣ ਦਾ ਭੜਥਾ ਰੈਡੀ ਆ। ਤੁਸੀਂ ਰੋਟੀ ਨਾਲ, ਪਰਾਠੇ ਨਾਲ, ਜਿੰਨਾ ਵੀ ਖਾਣਾ ਖਾਓ। ਮੈਂ ਕਿਹਾ ਸਵਾਦ ਦੇ ਤਾਂ ਕੀ ਕਹਿਣੇ, ਸਵਾਦ ਸੱਚੀ ਬਹੁਤ ਬਣਦਾ ਆ। ਵੈਸੇ ਅਸੀਂ ਪਹਿਲਾਂ ਵੀ ਬਹੁਤ ਵਾਰ ਬਣਾਇਆ ਆ, ਤੇ ਇਸ ਲਈ ਸੋਚਿਆ ਕਿ ਇੰਨੀ ਵਧੀਆ ਟੇਸਟੀ ਚੀਜ਼ ਆ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਕਵਰ ਕਰ ਦਿੰਦੇ ਆ ਇਹਨੂੰ 2 ਮਿੰਟ ਲਈ ਤੇ ਉਸ ਤੋਂ ਬਾਅਦ ਰੈਡੀ ਆ ਜੀ ਅੱਜ ਦੀ ਰੈਸਪੀ। ਹਾਂਜੀ, ਤੁਸੀਂ ਦੇਖ ਸਕਦੇ ਆ ਜੀ ਬੈਂਗਣ ਦਾ ਭੜਥਾ ਬਣ ਕੇ ਰੈਡੀ ਆ। ਖੁਸ਼ਬੂ ਵੀ ਆ ਰਹੀ ਜੀ ਬਹੁਤ ਵਧੀਆ। ਇਹ ਤੁਸੀਂ ਘਰ ਬਣਾਓਗੇ ਤਾਂ ਫੇਰ ਤੁਹਾਨੂੰ ਪਤਾ ਲੱਗਣਾ ਕਿ ਇਹਦੀ ਖੁਸ਼ਬੂ ਕਿੰਨੀ ਵਧੀਆ ਆ ਰਹੀ। ਤੇ ਲਓ ਜੀ ਹੁਣ ਆਪਾਂ ਪਾਉਂਦੇ ਹਾਂ ਇੱਕ ਪਲੇਟ ਦੇ ਵਿੱਚ।
ਸਾਰੇ ਜਣ ਟਰਾਈ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਲਾਸਟ ਤੇ ਪਾਵਾਂਗੇ ਜੀ ਥੋੜਾ ਜਿਹਾ ਧਨੀਆ, ਜਿਹਦੇ ਨਾਲ ਟੇਸਟ ਜਿਹੜਾ ਆ ਇਹਦਾ ਹੋਰ ਆਪਾਂ ਕਰ ਲੈਣਾ ਜੀ ਵਧੀਆ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਰੈਸਪੀ ਨਾਲ ਜਲਦੀ। ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।